ਅਦਾਕਾਰ ਸੈਫ ਅਲੀ ਖਾਨ ਦੇ ਉੱਤੇ ਹੋਏ ਹਮਲੇ ਤੋਂ ਬਾਅਦ ਉਸ ਦੀ ਪਤਨੀ ਕਰੀਨਾ ਕਪੂਰ ਖਾਨ ਨੇ ਆਪਣੀ ਚੁੱਪੀ ਤੋੜਦੇ ਹੋਏ ਇੱਕ ਪੋਸਟ ਸਾਂਝੀ ਕੀਤੀ ਹੈ, ਜਿੱਥੇ ਕਿ Instagram ਤੇ ਕਰੀਨਾ ਕਪੂਰ ਖਾਨ ਨੇ ਜਿਹੜੀ ਇੱਕ ਪੋਸਟ ਸਾਂਝੀ ਕੀਤੀ ਤੇ ਜਿਸ ਦੇ ਵਿੱਚ ਮੀਡੀਆ ਦੇ ਅੱਗੇ ਇੱਕ ਵੱਡੀ ਅਪੀਲ ਕੀਤੀ ਹੈ। ਪੂਰੀ ਜਾਣਕਾਰੀ ਕਿਸ ਬਾਬਤ ਹੈ, ਤੁਹਾਡੇ ਨਾਲ ਸਾਂਝੀ ਜ਼ਰੂਰ ਕਰਦੇ ਹਾਂ ਕਿ ਕੁਝ ਅਪੀਲ ਜਿਹੜੀ ਆ ਕਰੀਨਾ ਕਪੂਰ ਖਾਨ ਦੇ ਵੱਲੋਂ ਕੀਤੀ ਗਈ ਹੈ। ਦਰਅਸਲ ਬਾਲੀਵੁੱਡ ਦੇ ਮਸ਼ਹੂਰ ਅਦਾਕਾਰ ਸੈਫ ਅਲੀ ਖਾਨ ਤੇ 15 ਜਨਵਰੀ ਦੀ ਦੇਰ ਰਾਤ ਨੂੰ ਅਚਾਨਕ ਚਾਕੂ ਨਾਲ ਹਮਲਾ ਹੁੰਦਾ ਹੈ। ਇੱਕ ਅਣਜਾਣ ਵਿਅਕਤੀ ਉਹਨਾਂ ਦੇ ਘਰ ਵਿੱਚ ਵੜਿਆ ਤੇ ਉਸਨੇ ਸੈਫ ਤੇ ਹਮਲਾ ਕਰ ਦਿੱਤਾ। 16 ਜਨਵਰੀ ਦਾ ਪੂਰਾ ਦਿਨ ਪਰਿਵਾਰ ਜਿਹੜਾ ਸੀ ਉਹ ਮੁਸ਼ਕਿਲ ਦੇ ਵਿੱਚ ਸੀਗਾ ਔਰ ਕਿਉਂਕਿ ਸੈਫ ਦੀ ਹਾਲਤ ਬਹੁਤ ਗੰਭੀਰ ਸੀ, ਪਰ ਹੁਣ ਦੇਰ ਸ਼ਾਮ ਕਰੀਨਾ ਕਪੂਰ ਨੇ ਇੱਕ ਘਟਨਾ ਦੀ ਜਿਹੜੀ ਜੋ ਘਟਨਾ ਵਾਪਰੀ ਉਸ ਨੂੰ ਲੈ ਕੇ ਪੋਸਟ ਸਾਂਝੀ ਕਰਦੇ ਹੋਏ ਜਿਹੜੀ ਜਾਣਕਾਰੀ ਜਿਹੜੀ ਆ ਦਿੱਤੀ ਹੈ, ਜਿਸ ਦੇ ਵਿੱਚ ਕਰੀਨਾ ਕਪੂਰ ਖਾਨ ਨੇ ਇਸ ਬਾਬਤ ਕਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਸੈਫ ਅਲੀ ਖਾਨ ਨੂੰ ਲੈ ਕੇ ਚਰਚਾਵਾਂ ਉੱਠੀਆਂ ਨੇ, ਤਾਂ ਉਸ ਦੇ ਵਿੱਚ ਉਹਨਾਂ ਨੇ ਚੁੱਪੀ ਤੋੜਦੇ ਹੋਏ ਬਿਆਨ ਦਿੱਤਾ ਹੈ ਕਿ ਪਰਿਵਾਰ ਲਈ ਪੂਰਾ ਦਿਨ ਕਿਵੇਂ ਦਾ ਰਿਹਾ, ਹੁਣ ਕਿਵੇਂ ਦੇ ਹਾਲਾਤ ਨੇ, ਇਹ ਪੂਰੇ ਸਾਡੇ ਲਈ ਬਹੁਤ ਜ਼ਿਆਦਾ ਮੁਸ਼ਕਿਲ ਭਰਿਆ ਸਮਾਂ ਹੈ। ਪਰ ਉਹਨਾਂ ਨੇ ਪਪਰਾਜ਼ੀ ਦੇ ਨਾਲ ਨਾਲ ਪ੍ਰਸ਼ੰਸਕਾਂ ਨੂੰ ਵੀ ਇੱਕ ਰਿਕੁਐਸਟ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਪੋਸਟ ਸਾਂਝੀ ਕੀਤੀ ਔਰ ਕਰੀਨਾ ਕਪੂਰ ਖਾਨ ਨੇ Instagram ਤੇ ਇੱਕ ਪੋਸਟ ਦੇ ਵਿੱਚ ਲਿਖਿਆ, ਜਿਸ ਵਿੱਚ ਉਹਨਾਂ ਨੇ ਘਟਨਾ ਨਾਲ ਜੁੜੀਆਂ ਗੱਲਾਂ ਲਿਖੀਆਂ ਨੇ। ਅਦਾਕਾਰਾ ਨੇ ਪੋਸਟ ਵਿੱਚ ਲਿਖਿਆ ਕਿ ਇਹ ਸਾਡੇ ਪਰਿਵਾਰ ਲਈ ਬਹੁਤ ਚੁਣੌਤੀਪੂਰਨ ਦਿਨ ਰਿਹਾ ਹੈ। ਅਸੀਂ ਹਾਲੇ ਵੀ ਚੀਜ਼ਾਂ ਨੂੰ ਪ੍ਰੋਸੈਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਹਾਲੇ ਤੱਕ ਸੋਚ ਰਹੇ ਹਾਂ ਕਿ ਸਭ ਕਿਵੇਂ ਹੋਇਆ। ਇਹ ਮੁਸ਼ਕਲ ਸਮਾਂ ਜਿਹੜਾ ਸਾਡੇ ਤੇ ਪਿਆ ਹੈ ਔਰ ਮੈਂ ਮੀਡੀਆ ਤੇ ਪਪਰਾਜ਼ੀ ਨੂੰ ਬੇਨਤੀ ਕਰਦੀ ਹਾਂ ਕਿ ਉਹ ਕਿਸੇ ਵੀ ਤਰੀਕੇ ਦੀ ਅਫਵਾਹਾਂ ਨਾ ਫੈਲਾਉਣ। ਕਰੀਨਾ ਨੇ ਪੋਸਟ ਵਿੱਚ ਅੱਗੇ ਵੀ ਜਿਹੜੀ ਗੱਲ ਸਾਂਝੀ ਕੀਤੀ ਹੈ ਕਿ ਉਹਨਾਂ ਨੇ ਲਿਖਿਆ ਕਿ ਇਸ ਦੇ ਨਾਲ ਹੀ ਅਜਿਹੀ ਕੋਈ ਵੀ ਕਵਰੇਜ ਨਾ ਕਰੋ ਜੋ ਕਿ ਸਹੀ ਨਾ ਹੋਵੇ। ਅਸੀਂ ਤੁਹਾਡੀਆਂ ਚਿੰਤਾਵਾਂ ਨੂੰ ਸਮਝਦੇ ਹਾਂ, ਚਿੰਤਾ ਵੀ ਕਰਦੇ ਹਾਂ। ਤੁਹਾਡੀਆਂ ਸਾਰਿਆਂ ਦੀ ਅਪਡੇਟਸ ਲੈਣ ਦੇ ਤਰੀਕੇ ਨੂੰ ਦੇਖਦੇ ਸਾਡੇ ਲਈ ਬਹੁਤ ਵੱਡੀ ਗੱਲ ਹੈ, ਪਰ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਖਬਰਾਂ ਵਾਇਰਲ ਹੋ ਰਹੀਆਂ ਨੇ, ਕੁਝ ਚੀਜ਼ਾਂ ਝੂਠ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੁਝ ਚੀਜ਼ਾਂ ਨੂੰ ਗਲਤ ਮਰੋੜ ਕੇ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਜਿਹਾ ਸਾਡੇ ਪਰਿਵਾਰ ਤੇ ਫਿਰ ਡੂੰਘਾ ਅਸਰ ਪੈਂਦਾ ਹੈ ਜੇਕਰ ਤੁਸੀਂ ਅਜਿਹਾ ਕੁਝ ਕਰਦੇ ਹੋ। ਤੇ ਹਾਲਾਂਕਿ ਉਸਨੇ ਲਿਖਿਆ ਕਿ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਸਾਡੀਆਂ ਬਾਊਂਡਰੀਜ਼ ਦਾ ਸਤਿਕਾਰ ਕਰੋ। ਹਾਲਾਂਕਿ ਉਸ ਤੋਂ ਬਾਅਦ ਹੁਣ ਕਰੀਨਾ ਕਪੂਰ ਖਾਨ ਨੇ ਇਹ ਜਿਹੜੀ ਵੱਡੀ ਗੱਲ ਆਖੀ ਹੈ, ਨਾਲ ਦੀ ਨਾਲ ਜਿੱਥੇ 15 ਜਨਵਰੀ ਨੂੰ ਦੇਰ ਰਾਤ ਸੈਫ ਅਲੀ ਖਾਨ ਦੇ ਉੱਤੇ ਹਮਲਾ ਹੋਇਆ ਔਰ ਜਿਸ ਤਰੀਕੇ ਦੇ ਨਾਲ ਚਾਕੂਆਂ ਨਾਲ ਹਮਲਾ ਕੀਤਾ ਉਹ ਬੇਹੱਦ ਮੰਦਭਾਗਾ ਸੀਗਾ। ਔਰ ਹਾਲਾਂਕਿ ਕਰੀਨਾ ਕਪੂਰ ਖਾਨ ਨੇ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਖਬਰਾਂ ਫੈਲ ਰਹੀਆਂ ਨੇ ਉਹਨਾਂ ਨੂੰ ਲੈ ਕੇ ਜਿਹੜੀ ਇੱਕ ਰਿਕੁਐਸਟ ਕੀਤੀ ਹੈ ਮੀਡੀਆ ਦੇ ਅੱਗੇ ਵੀ, ਔਰ ਆਖਿਰ ਦੇ ਵਿੱਚ ਕਰੀਨਾ ਕਪੂਰ ਦੇ ਵੱਲੋਂ ਇਹ ਲਿਖਿਆ ਗਿਆ ਕਿ ਕਿਰਪਾ ਕਰਕੇ ਸਾਨੂੰ ਥੋੜਾ ਸਪੇਸ ਦਿਓ ਤਾਂ ਜੋ ਸਾਡਾ ਪਰਿਵਾਰ ਇਸ ਤੋਂ ਬਾਹਰ ਆ ਸਕੇ, ਇਹਨਾਂ ਸਾਰੀਆਂ ਗੱਲਾਂ ਨੂੰ ਸਮਝ ਸਕੇ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਸਾਨੂੰ ਸਮਝ ਰਹੇ ਹੋ ਤੇ ਇਹ ਸੰਵੇਦਨਸ਼ੀਲ ਸਮੇਂ ਵਿੱਚ ਸਾਡੀ ਮਦਦ ਕਰ ਰਹੇ ਹੋ। ਤੇ ਉਸ ਤੋਂ ਬਾਅਦ ਹੁਣ ਕਰੀਨਾ ਕਪੂਰ ਖਾਨ ਦੀ ਇੱਕ ਪੋਸਟ ਜਿਹੜੀ ਆ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਜਿਸ ਦੇ ਚਰਚੇ ਹਰ ਪਾਸੇ ਨੇ, ਕਿਉਂਕਿ ਪਰਿਵਾਰ ਦੇ ਉੱਤੇ ਵੱਡਾ ਇੱਕ ਦੁੱਖਾਂ ਦਾ ਪਹਾੜ ਟੁੱਟਿਆ। ਪਰਿਵਾਰ ਨੂੰ ਸਮਝ ਨਹੀਂ ਆ ਰਹੀ ਹੈ ਕਿ ਇਸ ਦੁੱਖ ਤੋਂ ਕਿਵੇਂ ਬਾਹਰ ਆਇਆ ਜਾਵੇ ਔਰ ਕਿਵੇਂ ਘਰ ਦੇ ਵਿੱਚ ਵੜ ਕੇ ਜਿਹੜਾ ਕਿਸੇ ਨੇ ਹਮਲਾ ਕਰ ਦਿੱਤਾ ਹੈ, ਕਿਵੇਂ ਸੰਭਵ ਹੋ ਸਕਦਾ ਹੈ। ਪਰਿਵਾਰ ਸਾਰੀਆਂ ਚੀਜ਼ਾਂ ਨੂੰ ਐਨਾਲਾਈਜ਼ ਕਰ ਰਿਹਾ ਹੈ ਔਰ ਹੁਣ ਕਰੀਨਾ ਕਪੂਰ ਖਾਨ ਨੇ ਸਪੇਸ ਮੰਗੀ ਹੈ ਤੇ ਅਦਾਕਾਰਾ ਜੋ ਹੈ ਸੈਫ ਅਲੀ ਖਾਨ ਦੀ ਪਤਨੀ, ਉਸਨੇ ਪੋਸਟ ਲਿਖੀ ਹੈ ਤੇ ਉਹਨਾਂ ਦੇ ਵੱਲੋਂ ਜੋ ਹੈ ਲੋਕਾਂ ਦੇ ਅੱਗੇ ਬੇਨਤੀ ਕੀਤੀ ਗਈ ਹੈ ਕਿ ਸਾਨੂੰ ਜੋ ਹੈ ਜਿਹੜਾ ਬਹੁਤ ਜ਼ਿਆਦਾ ਸਮਾਂ ਦਿੱਤਾ ਜਾਵੇ, ਕਿਉਂਕਿ ਅਸੀਂ ਸੋਗ ਦੇ ਵਿੱਚ ਵੀ ਹਾਂ ਔਰ ਇਹ ਸਾਰੀਆਂ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ।